ਅਮਰੀਕੀ ਸਰਕਾਰ ਨੇ ਸਰਹੱਦੀ ਨਿਗਰਾਨੀ ਨੂੰ ਹੋਰ ਸਖਤ ਕਰਨ ਦੇ ਲਈ facial recognition technology ਦੀ ਵਿਆਪਕ ਵਰਤੋਂ ਵਧਾਉਣ ਦਾ ਐਲਾਨ ਕੀਤਾ ਹੈ। ਇਹ ਨਵੀਂ ਨੀਤੀ ਨਾਨ ਸਿਟੀਜ਼ਨਸ, ਯਾਨੀ ਕਿ ਵੀਜ਼ਾ ਧਾਰਕ ਤੇ ਗ੍ਰੀਨ ਕਾਰਡ ਵਾਲਿਆਂ ਨੂੰ ਇਸ ਦੇ ਵਿੱਚ ਸ਼ਾਮਿਲ ਕਰੇਗੀ। ਉਹਨਾਂ ਨੂੰ ਦੇਸ਼ ਦੇ ਵਿੱਚ ਐਂਟਰੀ ਅਤੇ ਐਗਜ਼ਿਟ ਦੇ ਦੌਰਾਨ ਟਰੈਕ ਕਰਨ ਦੇ ਲਈ ਇਹ ਟੈਕਨੋਲੋਜੀ ਵਰਤੀ ਜਾਵੇਗੀ, ਜਿਸ ਦੇ ਨਾਲ ਵੀਜ਼ਾ ਓਵਰਸਟੇ ਅਤੇ ਪਾਸਪੋਰਟ ਧੋਖਾਧੜੀ ਦੇ ਵਿਰੁੱਧ ਕਾਰਵਾਈ ਤੇਜ਼ ਹੋਵੇਗੀ। ਫੈਡਰਲ ਰਜਿਸਟਰ ਦੇ ਵਿੱਚ ਛਾਪੀ ਗਈ ਇਸ ਨਵੀਂ ਜਾਣਕਾਰੀ ਦੇ ਮੁਤਾਬਿਕ 26 ਦਸੰਬਰ 2025 ਤੋਂ ਲਾਗੂ ਹੋਣ ਵਾਲੀ ਇਹ ਨੀਤੀ ਸਰਹੱਦੀ ਅਧਿਕਾਰੀਆਂ ਨੂੰ ਹਵਾਈ ਅੱਡੇ, ਸਮੁੰਦਰੀ ਬੰਦਰਗਾਹਾਂ, ਜ਼ਮੀਨੀ ਸਰਹੱਦਾਂ ਤੇ ਫੋਟੋ ਖਿੱਚਣ ਦਾ ਅਧਿਕਾਰ ਦੇਵੇਗੀ। ਪਰ ਇਸ ਦੇ ਨਾਲ ਨਸਲੀ ਪੱਖਪਾਤ ਅਤੇ ਪ੍ਰਾਈਵੇਸੀ ਦੇ ਨਾਲ ਜੁੜੇ ਮੁੱਦੇ ਦੀਆਂ ਚਿੰਤਾਵਾਂ ਜ਼ਰੂਰ ਵੱਧ ਗਈਆਂ ਨੇ। US Customs and Border Protection ਨੇ ਇੱਕ ਪਾਇਲਟ ਪ੍ਰੋਜੈਕਟ ਦੇ ਅਧੀਨ ਇਸ ਨੂੰ ਸ਼ੁਰੂ ਕੀਤਾ ਹੈ, ਜਿਸ ਦੇ ਵਿੱਚ ਹੁਣ ਨਾਨ ਸਿਟੀਜ਼ਨਸ ਨੂੰ ਆਪਣੀ ਹਰ ਵਾਰੀ ਦੀ ਵਾਪਸੀ ਤੇ ਫੋਟੋ ਲੈਣੀ ਪਵੇਗੀ। ਨਾਲ ਹੀ ਜ਼ਰੂਰਤ ਪੈਣ ਤੇ ਫਿੰਗਰਪ੍ਰਿੰਟਸ ਜਾਂ ਫਿਰ ਡੀਐਨਏ ਵਰਗੇ ਹੋਰ ਬਾਇਓਮੈਟ੍ਰਿਕ ਡੇਟਾ ਨੂੰ ਇਕੱਠੇ ਕੀਤਾ ਜਾ ਸਕਦਾ ਹੈ। ਸੀਬੀਪੀ ਦੇ ਮੁਤਾਬਿਕ ਇਹ ਤਕਨੀਕ ਟਰੈਵਲਰ ਵੈਰੀਫਿਕੇਸ਼ਨ ਸਰਵਿਸ ਦੇ ਵਿੱਚ ਸ਼ਾਮਿਲ ਕੀਤੀ ਜਾਵੇਗੀ, ਜੋ ਹਰੇਕ ਨਾਨ ਸਿਟੀਜ਼ਨ ਦੇ ਚਿਹਰੇ ਨੂੰ ਪਾਸਪੋਰਟ ਜਾਂ ਫਿਰ ਹੋਰ ਡਾਕੂਮੈਂਟਸ ਦੇ ਨਾਲ ਮਿਲਾਏਗੀ। ਹੁਣ ਤੱਕ ਵਪਾਰਕ ਹਵਾਈ ਐਂਟਰੀਜ਼ ਤੇ ਇਸ ਨੂੰ ਲਾਗੂ ਕੀਤਾ ਗਿਆ ਹੈ। ਅਗਲੇ 3 ਤੋਂ 5 ਸਾਲਾਂ ਦੇ ਵਿੱਚ ਇਸ ਨੂੰ ਸਾਰੇ ਹਵਾਈ ਅੱਡਿਆਂ ਅਤੇ ਬੰਦਰਗਾਹਾਂ ਤੇ ਪੂਰੀ ਤਰ੍ਹਾਂ ਲਾਗੂ ਕੀਤਾ ਜਾਵੇਗਾ। ਇਹ ਕਦਮ ਰਾਸ਼ਟਰਪਤੀ ਡੋਨਲਡ ਟਰੰਪ ਦੀ ਗੈਰ ਕਾਨੂੰਨੀ ਪ੍ਰਵਾਸੀਆਂ ਦੇ ਖਿਲਾਫ ਚਲਾਈ ਮੁਹਿੰਮ ਦਾ ਇੱਕ ਹਿੱਸਾ ਹੈ। ਉਹਨਾਂ ਨੇ ਮੈਕਸੀਕੋ ਸਰਹੱਦ ਤੇ ਸਰੋਤ ਵਧਾਏ ਨੇ ਅਤੇ ਵੀਜ਼ਾ ਓਵਰਸਟੇ ਨੂੰ ਰੋਕਣ ਦੇ ਲਈ ਸਖਤ ਕਦਮ ਚੁੱਕੇ ਨੇ। ਟਰੰਪ ਪ੍ਰਸ਼ਾਸਨ ਨੇ ਸੀਬੀਪੀ ਦੇ ਲਈ ਵਧੇਰੇ ਫੰਡਿੰਗ ਦੀ ਮੰਗ ਵੀ ਕੀਤੀ, ਤਾਂ ਜੋ 8500 ਨਵੇਂ ਅਧਿਕਾਰੀ ਨਿਯੁਕਤ ਕੀਤੇ ਜਾ ਸਕਣ। ਇਹ ਤਕਨੀਕ ਹੁਣ ਗਲੋਬਲ ਐਂਟਰੀ ਵਰਗੇ trusted traveler programs ਦੇ ਵਿੱਚ ਵੀ ਅਮਰੀਕੀ ਨਾਗਰਿਕਾਂ ਦੇ ਲਈ ਵਰਤੀ ਜਾ ਰਹੀ ਹੈ। ਹਾਲਾਂਕਿ ਸਰਕਾਰ ਇਸ ਨੂੰ ਸੁਰੱਖਿਆ ਵਧਾਉਣ ਵਾਲਾ ਕਦਮ ਕਹਿ ਰਹੀ ਹੈ, ਪਰ ਸਿਵਲ ਰਾਈਟਸ ਗਰੁੱਪਸ ਨੇ ਇਸ ਦਾ ਵਿਰੋਧ ਕਰਨਾ ਸ਼ੁਰੂ ਕਰ ਦਿੱਤਾ ਹੈ। 2024 ਦੇ ਵਿੱਚ US Commission on Civil Rights ਦੀ ਇੱਕ ਰਿਪੋਰਟ ਦੇ ਮੁਤਾਬਿਕ facial recognition technology ਸਿਆਹ ਨਸਲ ਦੇ ਲੋਕਾਂ ਤੇ ਘੱਟ ਗਿਣਤੀ ਵਰਗਾਂ ਨੂੰ ਵਧੇਰੇ ਗਲਤ ਪਛਾਣਦੀ ਹੈ। ਇਹ ਨੀਤੀ ਨਾਨ ਸਿਟੀਜ਼ਨਸ ਤੋਂ ਇਲਾਵਾ ਗ੍ਰੀਨ ਕਾਰਡ ਧਾਰਕਾਂ ਤੇ ਵੀ ਲਾਗੂ ਹੋਵੇਗੀ, ਜਿਸ ਦੇ ਨਾਲ ਪ੍ਰਾਈਵੇਸੀ ਦੇ ਅਧਿਕਾਰਾਂ ਦੇ ਬਾਰੇ ਚਿੰਤਾਵਾਂ ਹੁਣ ਤੋਂ ਵਧਣੀਆਂ ਸ਼ੁਰੂ ਹੋ ਗਈਆਂ ਨੇ। ਇਸ ਨੀਤੀ ਦੇ ਨਾਲ ਅਮਰੀਕਾ ਦੇ ਵਿੱਚ ਯਾਤਰਾ ਤਜਰਬਾ ਵੀ ਬਦਲ ਸਕਦਾ ਹੈ, ਖਾਸ ਕਰਕੇ ਵਿਦੇਸ਼ੀ ਯਾਤਰੀਆਂ ਦੇ ਲਈ। ਸਰਕਾਰ ਦਾ ਕਹਿਣਾ ਹੈ ਕਿ ਇਹ ਨੈਸ਼ਨਲ ਸਿਕਿਉਰਿਟੀ ਨੂੰ ਵਧਾਏਗੀ ਤੇ ਧੋਖੇ ਨੂੰ ਰੋਕੇਗੀ, ਪਰ ਵਿਰੋਧੀ ਕਹਿੰਦੇ ਨੇ ਕਿ ਇਹ ਨਸਲੀ ਅਸਮਾਨਤਾ ਨੂੰ ਵਧਾਏਗੀ। ਸਰਕਾਰ ਦੇ ਮੁਤਾਬਿਕ ਆਉਣ ਵਾਲੇ ਸਮੇਂ ਦੇ ਵਿੱਚ ਇਸ ਨੂੰ ਵਾਹਨਾਂ ਦੇ ਨਾਲ ਜੁੜੇ ਹੋਰ ਡਾਕੂਮੈਂਟਸ ਤੇ ਵੀ ਜਾਰੀ ਕੀਤਾ ਜਾ ਸਕਦਾ ਹੈ।